ਬੰਦ ਲੱਗ ਜੂਗਾ। ਅਸੀਂ ਕਿੱਥੇ ਜਾਵਾਂਗੇ? ਨਿੱਕੇ ਨਿੱਕੇ ਜਵਾਕ ਦਾ ਵੀ ਕਿੱਥੇ
ਕਿੰਨੀ ਵਾਰੀ ਸਮਝਾਇਆ ਪੁਲਿਸ ਨੇ?
ਨਹੀਂ ਜਾਂਦਾ ਤਾਂ ਨਹੀਂ ਕਰਾਂਗੇ ਜੀ, ਜੋ ਮਰਜ਼ੀ ਕਰ ਲਿਓ, ਸਾਡਾ ਲਾ ਲਓ, ਲਾ ਲਓ। ਬਸ ਅੱਗੇ ਤੋਂ ਨਹੀਂ ਕਰਾਂਗੇ, ਸਾਡੀ ਇਹੀ ਬੇਨਤੀ ਹੈ।
ਦੇਖੋ ਜੀ, ਤੁਹਾਨੂੰ ਐਸਐਸਪੀ ਸਾਹਿਬ ਨੇ ਬੁਲਾ ਕੇ ਮੈਸੇਜ ਮੇਰੇ ਰਾਹੀਂ ਵੀ ਲਾਇਆ, ਬਹੁਤ ਵਾਰੀ ਸਾਹਿਬ ਨੇ ਵੀ ਕਿਹਾ, ਹੁਣ ਸਾਹਿਬ ਤੋਂ ਵੀ ਉੱਪਰ ਦੀ ਹੋਇਆ ਪਿਆ ਕੰਮ।
ਅੱਗੇ ਤੋਂ ਨਹੀਂ ਕਰਾਂਗੇ, ਜੋ ਮਰਜ਼ੀ ਸਾਨੂੰ
ਮਤਲਬ ਤੁਹਾਡੇ ਇੱਥੋਂ ਦੇ ਐਮਸੀ ਵੀ ਕਹਿੰਦੇ ਨੇ ਵੀ ਇੰਨੇ ਵਾਰੀ ਅਫਸਰਾਂ ਨੇ ਆ ਕੇ ਕਿਹਾ, ਫਿਰ ਵੀ ਨਾ ਤੁਹਾਡੀ ਜਗ੍ਹਾ ਆਪਣੀ ਹੈ, ਐਡੇ ਐਡੇ ਤੁਸੀਂ ਮਹਿਲ ਬਣਾਏ ਨੇ ਇਸੇ ਕੰਮ ਤੋਂ, ਕਿਵੇਂ ਹਟਣਾ ਤੁਸੀਂ ਦੱਸੋ?
ਨਹੀਂ ਜੀ, ਹੁਣ ਨਹੀਂ ਕਰਾਂਗੇ ਜੀ, ਹਟ
ਤੁਸੀਂ ਨਾ ਜੀ ਪੰਜਾਬ ਦੀ ਜਵਾਨੀ ਰੋਲਤੀ ਹੈ ਔਰ ਲੋਕਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਤੁਸੀਂ ਬਿਲਕੁਲ ਇਸ ਤੋਂ ਨਬੂਦ ਕਰਤਾ ਹੈ। ਜੇ ਤੁਸੀਂ ਐਂ ਕਰਦੇ ਰਹੋਗੇ ਤਾਂ ਫਿਰ ਤੁਸੀਂ ਕਿਵੇਂ ਬਚ ਸਕੋਗੇ?
ਨਹੀਂ, ਨਹੀਂ ਕਰਾਂਗੇ।
ਇਹ ਪੰਜਾਬ ਸਰਕਾਰ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਚੇਤਾਵਨੀ ਹੈ ਕਿ ਅਗਰ ਤੁਸੀਂ ਕੋਈ ਵੀ ਗਲਤ ਕੰਮ ਕੀਤਾ ਤਾਂ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ।
ਅੱਗੇ ਤੋਂ ਨਹੀਂ ਕਰਾਂਗੇ ਜੀ, ਬਸ ਨਾ ਬਖਸ਼ਿਓ ਜੀ, ਜਿਹੜੀ ਸਾਨੂੰ
ਜੋ ਮਰਜ਼ੀ ਕਰ ਲੈ ਜੀ, ਜੋ ਕੁਛ ਹੋਊਗਾ।
ਜੀ, ਹੁਣ ਨਹੀਂ ਅਸੀਂ ਕਰਾਂਗੇ ਜੀ। ਸਾਨੂੰ ਆਹੀ ਗਲਤੀ ਸਾਨੂੰ ਮਾਫ ਕਰ ਦਿਓ।
ਨਹੀਂ ਜੀ, ਬਸ ਬਸ।
ਮੈਂ ਕਦੇ ਇਹੀ ਬੇਇੱਜ਼ਤੀ ਜੀ, ਗਰੀਬ ਅਸੀਂ ਕਿੱਥੇ ਜਾਵਾਂਗੇ?
ਐਮਸੀ ਦੇ ਥਰੂ ਤੁਹਾਨੂੰ ਮੀਟਿੰਗ ਕਰਾਂਗੇ ਤੁਹਾਡੇ ਨਾਲ।
ਐਮਸੀ ਸਾਹਿਬ, ਤੁਸੀਂ ਇੱਕ ਵਾਰ ਮੀਟਿੰਗ ਕਰਕੇ ਤੇ ਇਹਨਾਂ ਨੂੰ ਤੁਸੀਂ ਹਦਾਇਤ ਕਰੋ ਜੀ ਸਖਤੀ ਨਾਲ ਕਿ ਇਹ ਇਸ ਗੋਰਖ ਧੰਦੇ ਤੋਂ ਬਾਹਰ ਆਉਣ, ਤਾਂ ਕਿ ਹੋਰ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਬਰਬਾਦ ਨਾ ਕਰਨ। ਬਹੁਤ ਜ਼ਰੂਰੀ ਹੈ।
ਇਹ ਐਸਐਸਪੀ ਸਾਹਿਬ ਦੇ ਸਾਹਮਣੇ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕਰਿਆ ਨਾ, ਤੁਹਾਡੀ ਮੈਂ ਜ਼ਮਾਨਤ 'ਚ ਜਾਣਾ, ਨਾ ਤੁਹਾਡੇ ਪਿੱਛੇ ਜਾਣਾ, ਤੁਸੀਂ ਆਪਣੇ ਆਪ ਜ਼ਿੰਮੇਦਾਰ ਹੋ। ਹੁਣ ਸਾਹਿਬ ਨੇ ਇਹ ਤੁਹਾਨੂੰ ਕਿੰਨੀ ਵਾਰ ਸਮਝਾਇਆ ਸਰ, ਇੱਕ ਵਾਰੀ ਇਹਨਾਂ ਨੂੰ ਮਾਫ
ਮੇਰਾ ਨਾਮ ਸੋਮਾ ਜੀ।
ਸੋਮਾ, ਤੁਹਾਡਾ ਘਰ ਸੀ ਇਹ?
ਹਾਂਜੀ ਹਾਂਜੀ, ਭੈਣ ਦਾ ਜੀ।
ਅੱਛਾ, ਕੀ ਕਹਿਣਾ ਤੁਹਾਡਾ?
ਨਹੀਂ ਜੀ, ਅਸੀਂ ਅੱਗੇ ਤੋਂ ਨਹੀਂ ਜੀ ਹੁਣ ਚਿੱਟੇ ਦੇ ਹੱਥ ਲਾਵਾਂਗੇ। ਜਿਹੜਾ ਕੋਈ ਲਾਊਗਾ ਜੀ, ਆਪਦਾ ਆਪ ਭੁਗਤੂਗਾ।
ਕੀ ਕੁਝ ਵੇਚਦੇ ਸੀ?
ਮੈਂ ਪਹਿਲਾਂ ਕੋਈ ਚਿੱਟਾ ਚੁੱਟਾ ਵੇਚਦੇ ਹਾਂ ਜੀ, ਅਸੀਂ ਤਾਂ ਨਹੀਂ ਵੇਚਿਆ ਕਦੀ। ਅਸੀਂ ਹੁਣ ਸੀਜ਼ਨ ਸੂਜ਼ਨ ਮਿਹਨਤ ਦਿਹਾੜੀ ਕਰਦੇ ਹਾਂ ਜੀ।
ਕਦੋਂ ਤੋਂ ਵੇਚਦੇ ਆ ਰਹੇ ਸੀ ਇਹ ਸਾਰਾ?
ਇਹ ਕੋਈ ਪਹਿਲਾਂ ਕੋਈ ਜਵਾਕ ਹੁਣ ਨਹੀਂ ਜੀ ਅਸੀਂ ਵੇਚਦੇ ਹੈਗੇ। ਪਵਾਲੀਆਂ ਬੁੜੀ ਬੁੜੇ ਦੇ ਪਾਈਆਂ ਹੋਈਆਂ ਨਹੀਂ ਜੀ, ਅਸੀਂ ਘਰ ਬਾਰ ਇਹ ਚਿੱਟੇ ਨਾਲ ਨਹੀਂ ਪਾਈਆਂ ਹੈਗਾ, ਬੁੜੀ ਬੁੜੇ ਦੇ ਮੁੱਦ ਪਾਈਆਂ ਹੋਈਆਂ ਨੇ ਜੀ।
ਪਰ ਪੁਲਿਸ ਕਹਿ ਰਹੀ ਹੈ ਕਿ
ਹੁਣ ਜਿਹੜੇ ਪਾਏ ਜਾਂਦੇ ਨੇ, ਜਿਹੜੇ ਹੁਣ ਪਾਈ ਜਾਂਦੇ ਨੇ ਪਰਚੇ ਜੀ, ਹੁਣ ਚੱਕ ਕੇ ਪਰਚਾ ਕਦੇ ਕਿਸੇ ਦੇ ਪਾਤਾ, ਕਿਸੇ ਦੇ, ਉਹ ਸਾਰੇ ਪਰਚੇ ਇਕੱਠੇ ਕਰਤੇ ਜੀ। ਹੁਣ ਆਹ 900 ਦੇ ਪਾਈ ਜਾਂਦੇ ਸੀ, ਸਾਰੇ ਪਰਚੇ ਇਕੱਠੇ ਹੋ ਗਏ ਜੀ।
ਇਹ ਜ਼ਮੀਨ ਵੀ ਤੁਹਾਡੀ
ਇਹਨਾਂ ਦੋਵਾਂ ਘਰਾਂ ਚੋਂ ਤਾਂ ਤੁਹਾਡਾ ਕੋਈ ਘਰ ਨਹੀਂ ਨਾ?
ਹਾਂਜੀ, ਆਹ ਨਾਲ ਆ ਜੀ, ਨਾਲ ਭੈਣ।
ਨਾਲ ਹੈ ਨਾ?
ਹਾਂਜੀ।
ਹਾਂ, ਇਹਨਾਂ ਦੀ ਵਾਰੀ ਹੈ ਆਉਣੀ ਤਾਂ।
ਨਹੀਂ, ਹੁਣ ਜੀ ਨਹੀਂ ਕਰਾਂਗੇ ਜੀ, ਜੋ ਮਰਜ਼ੀ ਸਾਨੂੰ ਡੰਡ ਲਾ ਸਕਦੇ ਜੀ, ਲਾ ਦਿਓ।
ਪਹਿਲਾਂ ਤੁਹਾਨੂੰ ਕਦੇ ਪੁਲਿਸ ਨੇ ਸਮਝਾਈ ਸੀ ਇਹ ਗੱਲ ਵੀ ਨਹੀਂ?
ਸਮਝਾਈ ਆ ਜੀ, ਨਹੀਂ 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 ਜੀ।
ਤੁਹਾਨੂੰ ਕਦੇ ਪੁਲਿਸ ਨੇ ਇਹ ਗੱਲ ਕਹੀ ਸੀ ਵੀ ਨਸ਼ਾ ਨਹੀਂ?
ਸਾਈ ਆਏ ਤੀ ਜੀ, ਜਾਂਦੇ ਹਾਂ, ਅਸੀਂ ਜਾਂਦੇ ਹਾਂ ਵੀ ਅਸੀਂ ਕਹਿੰਦੇ ਵੀ ਸਾਡਾ ਨੇਮ ਪਵਾ ਲਓ, ਜਿੱਥੇ ਮਰਜ਼ੀ ਸਾਨੂੰ ਲੈ ਜਾ ਸਕਦੇ ਹਾਂ ਵੀ ਜੀ, ਨਹੀਂ ਅਸੀਂ ਵੇਚਦੇ ਹੈਗੇ।
ਪੰਜਾਬ 'ਚ ਬਹੁਤ ਪੈ ਲਏ ਯਾਰ ਇਸ ਤੋਂ ਪਹਿਲਾਂ।
ਇਹ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ?
ਜੀ, ਅੱਜ ਅਸੀਂ ਇੱਥੇ ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ, ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਣੇ ਹੋਏ ਨੇ, ਉਹਨਾਂ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ। ਅਸੀਂ ਇੱਥੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਜਾਂ ਕੋਈ ਵੀ ਕਿਸੇ ਦਾ ਨੁਕਸਾਨ ਕਿਸੇ ਤਰੀਕੇ ਨਾ ਹੋ ਜਾਏ। ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ, ਉਹ ਪਹਿਲੇ ਘਰ ਦੇ ਓਨਰਸ ਨੇ ਰਾਜਪਾਲ ਸਿੰਘ, ਜਿਸ ਤੇ 7 FIRs NDPS act ਦੇ ਤਹਿਤ, ਤੇ ਦੂਜੇ ਹੈ ਰਾਜਵਿੰਦਰ ਕੌਰ ਸੱਤੋ, ਜਿਨ੍ਹਾਂ ਤੇ 4 FIRs ਨੇ। ਦੂਜੇ ਘਰ ਦੇ ਓਨਰ ਨੇ ਲੱਖੋ, ਜਿਨ੍ਹਾਂ ਤੇ 4 NDPS ਦੀ FIRs ਨੇ।
ਇਹ ਦੋਨੇ ਪਤੀ ਪਤਨੀ ਨੇ total?
ਜਿਹੜੇ ਪਹਿਲੇ ਵਾਲਾ ਦੋ ਇੱਕ ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਉਹ ਕਪਲ ਨੇ ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ ਪਲਾਟ ਦੇ।
ਸਰ, ਇੱਕ ਨਸ਼ੇ ਨਾਲ ਪ੍ਰਾਪਰਟੀ ਬਣਾਈ ਗਈ ਹੈ ਜਾਂ ਕਦੋਂ ਦੇ ਕਾਰੋਬਾਰ ਕਰਦੇ ਨੇ ਇਹ ਤੇ ਇੱਕ ਜਾਣੇ ਕਰਦੇ ਜਾਂ ਪੂਰੇ ਪਰਿਵਾਰ ਨੇ ਜੀ?
ਜਿਹੜੀ ਇਹਨਾਂ ਦੀ FIRs ਹੈਗੀਆਂ ਜੀ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ 11 FIRs ਹੈ, ਉਹ 2017 ਤੋਂ ਉਹਨਾਂ ਤੇ ਕੋਲ FIRs, ਉਹਨਾਂ ਤੇ FIRs ਹੈ ਤੇ ਜਿਹੜੇ ਲੱਖੋਂ ਨੇ ਉਹਨਾਂ ਤੇ 2018 ਤੋਂ FIRs ਨੇ। ਜਿਹੜੀ ਇਹ ਡੈਮੋਲੀਸ਼ਨ ਦੇ ਆਰਡਰਸ ਨੇ ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ, ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਗਰ ਕਿਤੇ ਵੀ ਸਾਡੀ ਪੁਲਿਸ ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਇਲੀਗਲ ਕਿਸ ਤਰ੍ਹਾਂ ਨੇ, ਕੋਈ ਸਰਕਾਰੀ ਪ੍ਰਾਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਇਆ ਇਹਨਾਂ ਦਾ?
ਜੀ ਬਿਲਕੁਲ, ਐਡਮਿਨਿਸਟ੍ਰੇਸ਼ਨ ਵੱਲੋਂ ਜੋ ਇਲੀਗਲ ਸਟਰਕਚਰ ਹੁੰਦੇ ਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਰੂਲਸ ਮੁਤਾਬਿਕ ਜੋ ਵੀ ਉਹਨਾਂ ਨੂੰ ਇਲੀਗੈਲਿਟੀ ਲੱਗਦੀ ਹੈ, ਉਹ ਸਾਹਮਣੇ ਆਈ ਹੈ।
ਪ੍ਰਾਪਰਟੀ ਦੀ ਕਿੰਨੀ ਕੁ ਕੀਮਤ ਆਂਕੀ ਗਈ ਹੈ ਜੀ? ਇਹਦੀ ਪ੍ਰਾਪਰਟੀ ਦੀ ਕੀਮਤ ਕਿੰਨੀ ਕੁ ਹੈ ਸਰ?
ਜੀ, ਇਸ ਦੇ ਬਾਰੇ ਤਾਂ ਐਡਮਿਨਿਸਟ੍ਰੇਸ਼ਨ ਹੀ ਦੱਸ ਪਾਏਗੀ ਤੁਹਾਨੂੰ।
ਠੀਕ ਹੈ।